ਨੂੰ ਬਾਈ ਆਪਣਾ ਅੱਜ ਬਾਈ ਨਾਲ ਮਨਾਉਣੇ ਆਪਣਾ, ਤੇ ਆਪਾਂ ਕੰਮ ਵੀ ਬਾਈ ਤੋਂ ਇਹਨਾਂ ਤੋਂ ਸਟਾਰਟ ਕਰਿਆ ਸੀਗਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ ਆਪਣਾ ਨਾਮ?
ਬਲਜਿੰਦਰ ਸਿੰਘ ਜੀ।
ਤੇ ਇਹਨਾਂ ਨਾਲ ਲੈਂਦੀ ਆ ਬਾਈ ਘੋੜੀ। ਤੇ ਕਿੰਨੇ ਸਾਲ ਹੋ ਗਏ ਬਾਈ ਘੋੜੀਆਂ ਰੱਖਦੇ ਨੂੰ?
ਸਾਨੂੰ ਤਾਂ ਬਹੁਤ ਸਾਲ ਹੋ ਗਏ ਜੀ।
ਅੱਛਾ ਜੀ।
ਹਾਂ, ਇਹਦਾ ਬਹੁਤ ਤੇ ਸ਼ੌਂਕ ਹੈ।
ਠੀਕ ਹੈ ਜੀ।
ਹਾਂ, ਹੁਣ ਇਹ ਅੱਠਾਂ ਮਹੀਨੇ ਦੀ ਗੱਭ ਹੈ।
ਤੇ ਦੇਖੋ ਬਾਈ। ਹਾਂ ਜੀ।
ਤੇ ਹੁਣ ਅਸੀਂ ਲੈ ਕੇ ਆਏ ਭੁੱਲਰ ਪਿੰਡ ਤੋਂ।
ਠੀਕ ਹੈ, ਪਹਿਲਾਂ ਵਾਲੀ ਬਾਈ ਸੇਲ ਕਰਤੀ?
ਹਾਂ, ਪਹਿਲਾਂ ਵਾਲੀ ਸੇਲ ਕਰਤੀ।
ਠੀਕ ਹੈ ਜੀ।
ਹਾਂਜੀ।
ਦੇਖੋ ਜੀ ਤੇ
ਇਦਾਂ ਹੀ ਵੱਧ ਤੋਂ ਵੱਧ ਰੱਖੋ ਇਹ ਜਾਨਵਰ, ਬਹੁਤ ਮਤਲਬ ਇਹ ਵਾਧਾ ਕਰਦਾ ਪਸ਼ੂਆਂ ਦੇ ਵਿੱਚ।
ਹਾਂਜੀ।
ਆਪਣੇ ਗਾਈਆਂ 'ਚ ਰੱਖਿਆ ਪੂਰਾ, ਜਾਣੇ ਐਵੇਂ ਕਰਕੇ ਗਾਈਆਂ 'ਚ ਤੰਦਰੁਸਤੀ ਆ।
ਠੀਕ
ਬਾਕੀ ਸਾਨੂੰ ਤਾਂ ਜਿੱਦੇ ਇੱਕ ਦਿਨ ਵੀ ਜਦੋਂ ਵੇਚਦੇ ਨੇ ਸਾਡਾ ਜੀਅ ਨਹੀਂ ਲੱਗਦਾ।
ਠੀਕ ਹੈ ਜੀ, ਠੀਕ ਹੈ।
ਆਹ ਇਹਨਾਂ ਦਾ ਸ਼ੌਂਕ ਹੈ।
ਤੇ ਆਪਾਂ ਬਾਈ ਅੱਗੇ ਜਾਂਦੇ ਸੀਗੇ ਤੇ ਆਪਣਾ ਇਹਨਾਂ ਦੇ ਖੇਤ ਨਾਲ ਹੀ ਹੈ, ਤੇ ਆਪਾਂ ਜਾਂਦੇ ਜਾਂਦੇ ਵੀਡੀਓ ਬਣਾ ਲਈ। ਤੇ ਚਲੋ ਬਾਈ ਫਿਰ ਧੰਨਵਾਦ, ਚਲੋ ਫਿਰ।
ਹੈ ਜੀ। ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਸ ਤਰ੍ਹਾਂ ਵੱਧ ਤੋਂ ਵੱਧ ਜਾਣੇ ਵੀ ਇਹ ਜਾਨਵਰ ਰੱਖੋ। ਤੇ ਨਾਲੇ ਤਾਂ ਇਹ ਘਰੇ ਸੋਹਣੇ ਲੱਗਦੇ ਆ, ਨਾਲੇ ਊਂ ਆਪਾਂ ਨੂੰ ਇਹਨਾਂ ਦਾ ਪੂਰਾ ਹੀ ਜਾਣੇ।
ਠੀਕ ਹੈ ਜੀ। ਸ਼ੌਂਕ ਹੀ ਹੈ ਬਸ ਬਾਈ, ਯਾਰ ਸ਼ੌਂਕ ਹੀ ਹੁੰਦਾ ਨਾ, ਭਾਵੇਂ ਕਿੰਨੇ ਉਹਦਾ ਕੋਈ ਮੁੱਲ।
ਹਾਂ, ਨਹੀਂ, ਸ਼ੌਂਕ ਦਾ ਤਾਂ ਕੋਈ ਮੁੱਲ ਹੀ ਨਹੀਂ।
ਹਾਂ ਹਾਂਜੀ
ਬਾਕੀ ਉਹ ਵੀ ਜਾਨਵਰ ਦਾ ਬਹੁਤ ਭਾਗਾਂ ਵਾਲਾ ਜੇ ਘਰੇ ਰੱਖਿਆ ਜਾਵੇ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਨਾਲ ਜ਼ਰੂਰ ਰੱਖੋ ਇਹ ਅੱਗੇ।
ਓਕੇ ਵੀਰ ਜੀ। ਠੀਕ ਹੈ ਜੀ, ਧੰਨਵਾਦ ਸਾਰਿਆਂ ਨੂੰ ਜੀ।
ਧੰਨਵਾਦ ਜੀ।